ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਸਰਪੰਚ ਰਣਬੀਰ ਸਿੰਘ ਹੋਰਾਂ ਦੇ ਕੋਲ। ਤੇ ਜਿੱਦਾਂ ਕਿ ਦੋਸਤੋ ਪਹਿਲਾਂ ਵੀ ਆਪਾਂ ਤੁਹਾਨੂੰ ਇਸ ਘਰੋਂ ਕਾਫੀ ਪਸ਼ੂ ਦਿਖਾਏ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ, ਠੀਕ ਆ ਜੀ। ਤੇ ਕਾਫੀ ਵੀਡੀਓ ਜਿਹੜੀਆਂ ਆਪਾਂ ਇਸ ਘਰ ਤੋਂ ਪਾਈਆਂ ਨੇ, ਬਹੁਤ ਪਸ਼ੂ ਤੁਹਾਨੂੰ ਦਿਖਾਏ ਆ, ਚਾਹੇ ਮੱਝਾਂ ਝੋਟੀਆਂ ਹੋਣ, ਵਹਿੜਾਂ ਹੋਣ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ, ਕਿਉਂਕਿ ਵਿਕਰੀ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਪਸ਼ੂ ਜਿਹੜੇ ਦੋਸਤੋ ਚੰਗੇ ਆ, ਠੀਕ ਆ, ਪਸ਼ੂ ਚੰਗੇ ਆ। ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੱਝਾਂ ਝੋਟੀਆਂ ਦਿਖਾਈਆਂ ਸੀ, ਬਹੁਤ ਸਪੈਸ਼ਲ ਚੰਗੀਆਂ ਝੋਟੀਆਂ ਸੀਗੀਆਂ। ਤਾਂ ਤੁਸੀਂ ਬਿਲਕੁਲ ਘਰਿਆਲੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ, ਬਿਲਕੁਲ ਘਰਿਆਲੇ ਵਿਜ਼ਿਟ ਕਰ ਲਓਗੇ ਤੇ ਬਿਲਕੁਲ ਨਾਲ ਪਿੰਡ ਆ ਠੱਠਾ, ਠੀਕ ਆ ਜੀ। ਤੇ ਜਦੋਂ ਪੱਟੀ ਮੋੜ ਤੋਂ ਆਪਾਂ ਬਿਲਕੁਲ ਖੇਮਕਰਨ ਵਲਟੋਹਾ ਵਾਲੀ ਜਦੋਂ ਦੋਸਤੋ ਰੋਡ ਫੜਦੇ ਆ, ਸੜਕ ਫੜਦੇ ਆ ਤੇ ਘਰਿਆਲੇ ਦੇ ਬਿਲਕੁਲ ਨਾਲ ਪਿੰਡ ਠੱਠਾ। ਬਾਕੀ ਨੰਬਰ ਬਾਈ ਸਰਪੰਚ ਰਣਵੀਰ ਸਿੰਘ ਹੋਰਾਂ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਪੁੱਛ ਸਕਦੇ ਜੇ ਕਿਸੇ ਤਰ੍ਹਾਂ ਦੀ ਡਿਟੇਲ ਜੇਕਰ ਦੋਸਤੋ ਤੁਹਾਨੂੰ ਸਮਝ ਨਹੀਂ ਲੱਗੀ ਤੇ, ਠੀਕ ਆ। ਤੇ ਗੱਲਬਾਤ ਆਪਾਂ ਸਰਪੰਚ ਸਾਹਿਬ ਹੋਰਾਂ ਦੇ ਨਾਲ ਕਰਦੇ ਹਾਂ ਤੇ ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਤੇ ਦੋ ਮੱਝਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ, ਨਗੀਨਾ ਝੋਟੀ ਆ, ਕਾਬਲੇ ਤਾਰੀਫ ਆ ਝੋਟੀ, ਬਹੁਤ ਸੋਹਣੀ ਆ, ਕੁੰਡੀ ਵੀ ਹੈਗੀ ਆ ਤੇ ਅਡਰ ਕੁਆਲਿਟੀ ਕਾਫੀ ਸੋਹਣੀ ਆ। ਇਹ ਤੀਸਰੇ ਨੰਬਰ ਤੇ ਦੋਸਤੋ ਇਹਦੀ ਡਿਟੇਲ ਮੈਂਸ਼ਨ ਕਰ ਦਿਆਂਗੇ, ਠੀਕ ਹੈ ਜੀ। ਸਟਾਰਟਿੰਗ ਆਪਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਮੱਝਾਂ ਨੇ ਉਹਨਾਂ ਤੋਂ ਸ਼ੁਰੂਆਤ ਕਰਦੇ ਆ। ਆਜੋ ਜੀ। ਸਭ ਤੋਂ ਪਹਿਲਾਂ ਸਰਪੰਚ ਰਣਬੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ ਜੀ।
ਠੀਕ ਠਾਕ ਵੀਰ ਜੀ? ਹੋਰ ਕਾਇਮ ਸਿਹਤਾਂ?
ਬਿਲਕੁਲ ਬਿਲਕੁਲ ਜੀ, ਸਾਰੇ ਤੁਹਾਡੇ ਸੱਜਣ ਮਿੱਤਰ ਵੇਖਣ ਵਾਲਿਆਂ ਨੂੰ, ਫੇਸਬੁੱਕ ਤੇ ਤੁਹਾਡੇ ਨਾਲ ਜਿੰਨੇ ਜੁੜੇ ਨੇ, YouTube ਤੇ ਜੁੜੇ ਨੇ, ਉਹਨਾਂ ਸਾਰਿਆਂ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਸਤਿ ਸ੍ਰੀ ਅਕਾਲ ਵੀਰ ਜੀ। ਅੱਛਾ ਸਰਪੰਚ ਸਾਹਿਬ, ਅੱਜ ਤਿੰਨ ਪਸ਼ੂ ਆਪਣੇ ਕੋਲ ਵਿਕਾਊ ਆ।
ਬਿਲਕੁਲ ਜੀ, ਬਿਲਕੁਲ ਜੀ, ਤਿੰਨ ਸੰਧੂ ਸਾਹਿਬ, ਤਿੰਨੇ ਹੀ ਨਗੀਨੇ ਆ ਜੀ,
ਲੈ ਵੀ ਤਿੰਨ, ਤਿੰਨੇ ਆਪੋ ਆਪਣੀ ਥਾਂ ਥਾਂ ਦੇ ਦੋਸਤੋ ਨਗੀਨੇ ਆ, ਠੀਕ ਆ।
ਤਿੰਨੇ ਆਪੋ ਆਪਣੀ ਥਾਂ ਤੇ।
ਤੇ ਆਜੋ ਕਰਦੇ ਆ ਡਿਟੇਲ ਸਾਂਝੀ। ਤੇ ਸਰਪੰਚ ਸਾਹਿਬ, ਪਸ਼ੂ ਅੱਜ ਮੱਝਾਂ ਦੋ ਸੂਈਆਂ ਨੇ, ਹਾਂ, ਚੁਆਈਆਂ ਵਿੱਚ ਹੀ ਕਰਕੇ ਦਿਖਾਉਣੀਆਂ ਜੀ।
ਦੋ ਸੂਈਆਂ ਜੀ ਸੰਧੂ ਸਾਹਿਬ, ਇੱਕ ਗੱਬਣਾ। ਬਿਲਕੁਲ ਜੀ, ਚਵਾਈਆਂ ਦੋਹਾਂ ਦੀਆਂ ਵਿਖਾਉਣੀਆਂ ਜੀ।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲਈਏ ਇਸ ਮੱਝ ਤੋਂ, ਠੀਕ ਹੈ ਜੀ।
ਬਿਲਕੁਲ।
ਸੋ ਨੀਲੀ ਦਾ ਪੱਖ ਦੋਸਤੋ ਇਸ ਮੱਝ ਦੇ ਵਿੱਚ ਝਲਕ ਮਾਰਦਾ ਪਿਆ, ਮੱਥਾ ਬੱਲਾ, ਬਿੱਲੀ ਮਣਕੀ ਅੱਖ ਤੇ ਮਗਰਲੇ ਪੈਰ ਜਿਹੜੇ ਧੋਤੇ ਆ, ਠੀਕ ਹੈ ਜੀ। ਤੇ ਮੱਝ ਬਿਲਕੁਲ ਤਾਜ਼ੀ ਸੂਈ ਹੈ ਤੇ ਬਾਡੀ ਬਣਤਰ ਤੁਸੀਂ ਆਪ ਹੀ ਵੇਖ ਲਓ।
ਬਾਡੀ ਵੇਖੋ ਸੰਧੂ ਸਾਹਿਬ, ਬਾਡੀ ਬਣਤਰ ਤੋਂ ਵੇਖੋ ਜੀ।
ਲਓ ਜੀ, ਪਲੀ ਪੂਰੀ ਆ ਜੀ, ਰੀਝਨਾ ਪਲੀ ਆ, ਚੰਗੀ ਸੇਵਾ ਦੇ ਵਿੱਚ ਜੰਮੀ ਪਲੀ ਆ ਦੋਸਤੋ, ਕੋਈ ਸ਼ੱਕ ਨਹੀਂਗਾ, ਠੀਕ ਆ। ਤੇ ਇਹਨੂੰ ਦਿਨ ਸਰਪੰਚ ਸਾਹਿਬ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ 6 ਤੋਂ 7 ਦਿਨ ਹੋ ਗਿਆ ਜੀ।
6 ਤੋਂ 7, ਠੀਕ ਆ।
ਹਾਂ, 6-7 ਦਿਨ ਹੋ ਗਿਆ ਜੀ।
ਤੇ ਬੱਚਾ ਥੱਲੇ ਕੀ ਦੇਤਾ ਨੇ?
ਬੱਚਾ ਕੱਟਾ ਜੀ, niliravi ਦਾ।
ਕੱਟਾ ਮੇਲ ਗਾਫ ਆ, ਠੀਕ ਆ। ਤੇ ਸਰਪੰਚ ਸਾਹਿਬ ਹੁਣ ਮਤਲਬ ਕਿ ਚਲੋ ਬੌਲੇ ਤੋਂ ਬਾਹਰ ਇੱਕ ਕੱਚਾ ਬੌਲਾ ਮੰਨ ਲਈਏ, ਚਾਹੇ ਹੁਣ ਇੱਕ ਸਮਝ ਲਈਏ ਵੀ ਛੇਵੇਂ ਦਿਨ ਤੇ ਦੁੱਧ ਤੇ ਪਸ਼ੂ ਮਾੜਾ ਮਾੜਾ ਮੈਲਾ ਮਾਰ।
ਹਾਂਜੀ, ਹਾਲੇ ਮੈਲੇ ਤੇ ਆ ਜੀ, ਮੈਲਾ ਮਾਰਨ ਡਈ। ਹਾਂ,
ਤੇ ਹੁਣ ਦੁੱਧ ਆਪਾਂ ਕਿੰਨਾ ਕੁ ਚਵਾ ਦਾਂਗੇ ਇਹਦੇ ਥੱਲੇ?
ਦੁੱਧ ਹੁਣ 14 ਤੋਂ 15 ਕਿਲੋ ਨੈਟ ਆ ਜੀ।
ਅੱਛਾ ਜੀ।
ਬਿਲਕੁਲ, ਜਿਹੜਾ ਹੁਣ ਇਸ ਟਾਈਮ ਜਿਹੜਾ ਆਪਾਂ ਕਿਸੇ ਵੀ ਭੈਣ ਭਰਾ ਨੂੰ ਆਏ ਨੂੰ ਚਵਾ ਸਕਦੇ ਆ।
ਹਾਂ, ਠੀਕ ਹੈ ਜੀ। ਜਿਹੜੇ ਹਿਸਾਬ ਨਾਲ ਆਪਾਂ ਦੇਖਦੇ ਹਾਂ ਵੀ ਚਲੋ 6-7 ਕੁ ਦਿਨ ਦਾ ਜੇ ਸੂਆ।
ਹਾਂਜੀ, ਫਿਰ ਚਵਾ ਸੰਧੂ ਸਾਹਿਬ, ਚਵਾ ਬਹੁਤ ਵਧੀਆ ਲੱਗਾ, ਚੋਣ ਚਾਣ ਹੈ ਬਿਲਕੁਲ ਬਿਲਕੁਲ ਓਕੇ ਆ ਯਾਰ ਕੰਮ ਚੋਂ।
ਠੀਕ ਹੈ ਜੀ।
ਵੈਸੇ ਆਪਣੇ ਆਉਣ ਦੇ ਨਾਲ ਨਾ ਜਿਸ ਤਰ੍ਹਾਂ ਕੱਲ ਆਈ, ਵੈਸੇ ਉੱਥੇ ਦੁੱਧ ਜ਼ਿਆਦਾ ਸੀ।
ਮੈਨੂੰ ਲੱਗਦਾ ਵੀ ਕਿਸੇ ਘਰੇਲੂ ਵੀਰ ਦੇ ਕੋਲੋਂ ਸੀ, ਘਰੋਂ ਹੀ।
ਘਰੇਲੂ ਘਰੋਂ ਲਿਆਂਦੀ ਆ ਜੀ, ਘਰੋਂ ਘਰੋਂ
ਕਈ ਵਾਰ ਵਪਾਰ ਦੇ ਵਿੱਚ ਪਸ਼ੂ ਤੁਰਦਾ ਫਿਰਦਾ ਤੇ ਮਾੜਾ ਜਿਹਾ ਪਸ਼ੂ ਜਿਵੇਂ ਨਾ, ਹਾਂ ਹਾਂ ਹਾਂ, ਓਪਰਾ ਜਿਹਾ ਪਸ਼ੂ ਸਮਝਦਾ ਅਗਲੇ ਹੋਰ ਬੰਦੇ ਨੂੰ।
ਬਿਲਕੁਲ ਜੀ, ਘਰੋਂ ਲਿਆਂਦੀ। ਇਹਨੇ ਜੀ ਵੀ ਨਾ ਜਿਵੇਂ ਵੇਖੋ ਕੱਲ ਦਾ ਇਹਨੇ ਜਿਵੇਂ ਪੂਰਾ ਮੱਝ ਦਾ ਲੱਗਾ ਨਹੀਂ, ਉਪਰਾ ਉਪਰਾ ਜਿਹਾ ਮਹਿਸੂਸ ਕਰਦੀ ਆ।
ਤੇ ਮੱਝ ਦੋਸਤੋ ਬਿਲਕੁਲ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਾਂਗੇ। ਤੇ ਮਗਰ ਜਿਹੜਾ ਬੱਚਾ ਇਹ ਕੱਟਾ ਆ ਗਿਆ ਹਨਾ, ਇਹ ਮੇਲ ਕਾਫ ਆ, ਇਹ ਮਗਰ ਕੱਟਾ ਹੈ, ਠੀਕ ਆ ਜੀ।
ਆ ਸੰਧੂ ਸਾਹਿਬ ਇਹਦਾ ਕਟਾ।
ਓਵਰ ਵਾਈਟਨੈਸ ਬੇਸ਼ੱਕ ਹੈਗੀ ਹੈ ਤੇ ਜਿਵੇਂ ਆਪਾਂ ਪਸ਼ੂ niliravi ਦਾ ਦੇਖਦੇ ਹਾਂ, ਓਵਰ ਵਾਈਟਨੈਸ ਆ, ਠੀਕ ਹੈ, ਵੱਧ ਸਫੇਦੀ ਹੈ, ਕੱਟਾ ਹੈ ਮਗਰ, ਠੀਕ ਆ ਜੀ।
ਇੱਧਰ ਵੇਖੋ ਸੰਧੂ ਸਾਹਿਬ, ਇੱਥੋਂ ਮਾਰੋ ਜੀ, ਹਾਥੀ ਨੂੰ ਵੀ ਪਤਾ ਲੱਗ ਗਿਆ ਸੰਧੂ ਸਾਹਿਬ ਜਦੋਂ ਹਾਥੀ 'ਚ ਲੱਦੀ ਮੱਝ।
ਆਹ ਦੇਖੋ, ਠੀਕ ਆ ਜੀ। ਅੱਛਾ ਜੀ। ਮੈਨੂੰ ਲੱਗਦਾ ਹੱਥ ਦੀ ਵੀ ਹਵਾ ਘੱਟ ਹੋ ਗਈ ਨੀ ਟਾਇਰਾਂ ਦੀ।
ਸਹੀ ਗੱਲ, ਸਹੀ ਗੱਲ ਆ ਸੰਧੂ ਸਾਹਿਬ।
ਲਓ ਵੀ ਦੋਸਤੋ, ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਮੱਝ ਵੱਡੀ ਆ, ਜੰਮੀ ਪਲੀ ਚੰਗੀ ਆ ਤੇ 14 13 14 ਤੇ ਖੇਡਣ ਡਈ ਆ, ਠੀਕ ਆ ਜੀ। 13 14 ਲੀਟਰ ਬਿਲਕੁਲ ਜਿਹੜਾ ਹਾਜ਼ਰ, ਠੀਕ ਆ, ਹਾਜ਼ਰ ਦੁੱਧ ਉਹ ਗੱਲ ਕਰਾਂਗੇ।
ਇਸ ਟਾਈਮ ਆ
ਤੇ ਦੁੱਧ ਤੁਸੀਂ ਵਧਾ ਸਕਦੇ ਜੇ, ਜਿੱਥੋਂ ਤੱਕ ਮਰਜ਼ੀ ਲੈ ਕੇ ਜਾ ਸਕਦੇ ਜੇ। ਜੇਕਰ ਕੋਈ 14 ਲੀਟਰ ਦਾ ਪਸ਼ੂ ਆਪਾਂ ਨੂੰ ਮਿਲਦਾ ਤੇ ਜਿੱਥੇ ਤੱਕ ਮਰਜ਼ੀ ਸੇਵਾ ਕਰਕੇ ਲੈ ਕੇ ਜਾਏ।
ਵੈਸੇ ਸੰਧੂ ਸਾਹਿਬ ਇਹ ਪੂਰੀ ਮੱਝ ਜਦੋਂ ਐਨ ਮੈਲੇ ਮੂਲੇ ਤੋਂ ਸਾਫ਼ ਹੋ ਗਈ, ਇਹ 17 18 ਲੀਟਰ ਤੇ ਮੱਝ ਖੇਡੂਗੀ।
ਆਹ ਅੱਛਾ ਜੀ।
ਜੋ ਮੱਝ ਦਾ ਚਵਾ ਜਾਂ ਜਿੱਦਾਂ ਹੁਣ ਲੱਗੀ ਆ, 6ਵੇਂ 7ਵੇਂ ਦਿਨ ਪ੍ਰੋਪਰ ਸਹੀ ਜੀ, ਜਿਹੜਾ 6ਵਾਂ 7ਵਾਂ ਦਿਨ ਮੈਲਾ ਹਲੇ ਮਾਰਨ ਡਈ ਆ, ਜਦੋਂ ਮੱਝ ਬਿਲਕੁਲ ਇਹ ਸਾਫ਼ ਹੋ ਗਈ ਮੈਲੇ ਤੋਂ ਮਾਰ ਕੇ, ਇਹ 17 18 ਲੀਟਰ ਤੇ ਮੱਝ ਖੇਡੂਗੀ।
ਮੈਨੂੰ ਲੱਗਣ ਡਿਆ ਵੀ ਜਿਵੇਂ 6ਵੇਂ 7ਵੇਂ ਦਿਨ ਤੋਂ ਤੁਸੀਂ ਅੱਜ ਹੀ ਦੱਸਣ ਡਏ ਜੇ। ਆਹੋ। ਹੂੰ ਹੂੰ ਬਿਲਕੁਲ।
ਇੰਨੇ ਦੁੱਧ ਦੀ ਮਾਲਕ ਆ ਇਹ।
ਲਓ ਵੀ ਭਰਾਵੋ, ਆਹ ਦੇਖੋ ਪਿੱਠ ਪੁੱਠਾ, ਹਾਈਟ ਕੱਦ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਠੀਕ ਆ ਜੀ। ਵੱਡੀਆਂ ਮੱਝਾਂ ਦੇ ਵਿੱਚ ਅਕਾਊਂਟ ਆ, ਵਜਨਦਾਰ ਆ, ਫੁੱਲ ਹੈਵੀ ਬੋਡੀ weight ਦੀ ਆ, ਵਜਨ ਲੋਡ ਪੂਰਾ ਇਸ ਮੱਝ ਦਾ। ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ ਤੇ ਬਿਲਕੁਲ ਥਣਾਂ ਦਾ ਨਖੇੜ ਵੀ ਆਪਸੀ ਬਹੁਤ ਚੰਗਾ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਲਿਆਓ ਜੀ ਖੋਲ ਕੇ ਦਿਖਾਈਏ,
ਯਾਰ
ਠੀਕ ਹੈ ਜੀ। ਬਾਕੀ ਦੋਸਤੋ ਆਪੋ ਆਪਣੀ ਸਮਝ ਆ ਕਿਸੇ ਵੀਰ ਦੀ, ਠੀਕ ਹੈ ਜੀ। 14 ਲੀਟਰ ਕਿਹਾ ਗਿਆ, ਤਸੱਲੀ ਤੁਸੀਂ ਕਰਨੀ ਆ, ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਠੀਕ ਹੈ। ਆਹ ਦੇਖੋ, ਤੋਰ ਲਓ, ਲੰਮਾ ਤੋਰ ਲਓ ਜੀ, ਆਹ ਲਓ, ਠੀਕ ਹੈ ਜੀ। ਹਵਾਨਾ ਲੇਵਾ ਦੋਸਤੋ ਬਿਲਕੁਲ ਬਖਾਲਾ ਪੱਧਰ, ਠੀਕ ਹੈ ਜੀ। ਜਿੰਨਾ ਅੱਗੇ ਨੂੰ ਆ ਲੇਵੇ ਦੀ ਬਣਤਰ, ਓਨੀ ਬੈਕ ਸਾਈਡ ਨੂੰ ਆ, ਠੀਕ ਆ। ਤੇ ਬਿਲਕੁਲ ਪਤਲਾ ਪਿੰਡਾ ਵੀਰੋ ਤੇ ਰਾਜੀ ਵਜਨ ਲੋਡ ਪੂਰਾ ਹੈਗਾ, ਠੀਕ ਹੈ ਜੀ। ਰਾਜੀ ਪੂਰੀ ਆ, ਵੱਡੀ ਮੱਝ ਆ, ਸੋ ਤੁਸੀਂ ਜ਼ਰੂਰ ਇਹ ਧਿਆਨ ਦੇ ਵਿੱਚ ਰੱਖ ਲਿਓ, ਠੀਕ ਹੈ ਜੀ। ਬਾਕੀ ਆਹ ਵੇਖ ਸਕਦੇ ਹੋ, ਠੀਕ ਹੈ, ਹੁਸਨ ਹਸਨ ਪੂਰਾ ਹੈ ਮੱਝ ਦਾ, ਠੀਕ ਹੈ।
ਡਾਕੇ ਡਾਕੇ ਡਾਕੇ।
ਤਾਂ ਬਹੁਤੇ ਵੀਰ ਫੋਨ ਕਰਦੇ ਆ ਦੋਸਤੋ, ਜਿਹੜੇ ਵੀਰ ਘਰੇਲੂ ਕਈ ਖਰੀਦਦਾਰ ਨੇ, ਵੀ ਘੱਟੋ ਘੱਟ ਵੀ ਕੋਈ 14-13 ਲੀਟਰ ਵਾਲਾ ਪਸ਼ੂ ਲੱਭੇ ਤੇ ਜ਼ਰੂਰ ਖਰੀਦੀਏ, ਠੀਕ ਆ ਜੀ। ਸੋ ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਆਪਦੀ ਤਸੱਲੀ ਕਰਿਓ ਪਸ਼ੂ ਦੀ।
ਦੂਜੀ ਤੋਰ ਕੇ ਤੁਸੀਂ, ਦੂਜੀ ਗੱਲ ਸੰਧੂ ਸਾਹਿਬ, ਤੁਸੀਂ ਤੋਰ ਕੇ ਵੇਖੀ ਆ, HF ਗਾਵਾਂ ਵਾਲਾ ਹੈਗਾ ਬਹਾਨਾ ਤੇ ਨਹੀਂ ਮਗਰ।
ਆਹ ਮੈਂ ਨਾ ਵੀ ਚੱਡਾ ਜਿਹੜਾ ਨਾ HF ਗਾਵਾਂ ਵਰਗਾ ਹੀ ਆ ਵੇਖੋ।
HF ਗਾਵਾਂ ਵਾਲਾ ਲੱਗਾ ਜੀ ਮਗਰ, ਵੇਖ ਲਓ।
ਨਹੀਂ ਕੋਈ ਸ਼ੱਕ ਨਹੀਂਗਾ। ਸੋ ਬਾਕੀ ਦੋਸਤੋ ਚੁਆਈ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਸੇ ਮੱਝ ਦੀ, ਠੀਕ ਹੈ ਜੀ। ਤਸੱਲੀ ਨਾਲ ਦੇਖ ਲਿਓ ਵੀਡੀਓ ਨੂੰ ਇੱਕ ਵਾਰੀ ਦੋ ਵਾਰੀ ਅੱਗਾ ਪਿੱਛਾ ਕਰਕੇ ਦੇਖ ਲਿਓ, ਪੂਰੀ ਸਮਝ ਲੱਗ ਜੂਗੀ। ਚੁਆਈ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ ਵੀ ਕਿੱਦਾਂ ਦੀ ਚੁਆਈ ਲੱਗੀ ਆ। ਤੇ ਸਰਪੰਚ ਸਾਹਿਬ ਕੀ ਲੈਣ ਦੇਣੇ ਦਾ ਕੀ ਆ ਮੁੱਲ?
ਇਹਦਾ ਸੰਧੂ ਸਾਹਿਬ ਕਹਿਣ ਨੂੰ ਤਾਂ ਭਾਵੇਂ ਤੁਹਾਨੂੰ ਪਤਾ 14-15 ਕਿੱਲੋ ਵਾਲੀਆਂ ਜਿਹੜੀਆਂ ਏ ਉਹ ਕਿੱਥੇ ਕੁ ਜਾ ਕੇ ਵਿਕਣ ਡਈਆਂ, ਠੀਕ ਆ ਨਾ?
ਅੱਛਾ ਜੀ, ਹਾਂਜੀ।
ਪਰ ਆਪਾਂ ਇਹਦਾ ਬਿਲਕੁਲ ਦੇਣ ਲੈਣ ਵਾਲੀ ਜਿਹੜੀ ਆ ਉਹ 1,12,000 ਰੁਪਇਆ।
1,12,000 ਵੀ ਹਾਂ ਨਾਲ ਹੀ ਗੱਲਬਾਤ ਹੀ।
12,000। ਬਿਲਕੁਲ ਹਾਂ ਨਾਲ ਹੀ ਜੀ। ਉਸ ਤਰ੍ਹਾਂ ਤੁਹਾਨੂੰ ਪਤਾ 1,25,000-30,000 ਤੇ ਵੀ ਚੱਲਣ ਡਈਆਂ ਜਿਹੜੀਆਂ 13-14 ਕਿਲੋ ਦੀਆਂ ਮਾਲਕਣਾ, ਉਹ ਇੱਥੇ 1.25 ਲੱਖ ਤੇ ਲਾਗੇ ਬੰਨੇ ਰੇਟ ਚੱਲਣ ਡਿਆ ਜੀ ਇਸ ਟਾਈਮ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਆਪਾਂ ਦੁੱਧ ਨੈਟ ਚਵਾ ਕੇ ਦੇਵਾਂਗੇ ਜੀ ਦੋ ਟਾਈਮ, ਠੀਕ ਆ, ਤੇ 1,12,000 ਰੇਟ।
ਆਹ 1,12,000।
ਹਾਂਜੀ,
ਲਓ ਵੀ ਦੋਸਤੋ 1,12,000 ਰੁਪਈਆ ਕੀਮਤ ਆ, ਠੀਕ ਆ ਜੀ। ਬਾਕੀ ਮੋਸਟਲੀ ਸਾਰੇ ਵੀਰਾਂ ਨੂੰ ਪਤਾ ਜਿਹੜੇ ਜਾਣਕਾਰ ਆ, ਪਸ਼ੂ ਰੱਖੇ ਆ, ਬਰੀਡਰ ਵੀ ਹੈਗੇ ਆ, ਵੀ ਘੱਟੋ ਘੱਟ ਵੀ ਜਿਹੜਾ 14 ਲੀਟਰ ਵਾਲਾ ਪਸ਼ੂ ਦੋਸਤੋ ਕਿੰਨੇ ਕੁ ਰੇਂਜ ਵਾਲਾ ਹੋਣਾ ਚਾਹੀਦਾ, ਆਸੇ ਪਾਸਿਓਂ ਟਰਾਈ ਮਾਰ ਸਕਦੇ ਜੇ, ਬਾਜ਼ਾਰ ਵੇਖ ਸਕਦੇ ਜੇ। ਬਾਕੀ ਜਿਸ ਘਰ ਤੋਂ ਜਿਸ ਥਾਂ ਤੋਂ ਪਸ਼ੂ ਚੰਗਾ ਲੱਗੇ ਉੱਥੋਂ ਖਰੀਦ ਜ਼ਰੂਰ ਲਿਆ ਕਰੋ। ਇਹ ਮੇਰੀ ਹਰ ਵਾਰ ਜਿਹੜੀ ਦੋਸਤੋ ਤੁਹਾਨੂੰ ਅਪੀਲ ਹੀ ਹੁੰਦੀ ਆ, ਠੀਕ ਆ ਜੀ।
ਬਾਕੀ ਆਪਾਂ ਆਪਦੀ ਪੂਰੀ ਤਸੱਲੀ ਕਰਕੇ ਸੰਧੂ ਸਾਹਿਬ, ਆਪਾਂ ਇਹ ਨਹੀਂ ਵੀ ਐਵੇਂ ਕਿੱਲੇ ਭਰਨੇ ਆ।
ਆਹ
ਆਪਾਂ ਜਦੋਂ ਵੀ ਡੰਗਰ ਤੁਸੀਂ ਪਿੱਛੇ ਵੀ ਵੇਖਿਆ ਵਾ, ਜਦੋਂ ਵੀ ਲਿਆਉਣੇ ਆਪਦੀ ਪੂਰੀ ਤਸੱਲੀ ਕਰਕੇ, ਜਿਹੜਾ ਵੀ ਭੈਣ ਭਰਾ ਖੜਦਾ ਉਹ ਯਾਦ ਕਰਦਾ, ਅਗਲਾ ਦੁਬਾਰਾ ਵੀ ਫੋਨ ਕਰਦਾ।
ਹਾਂਜੀ, ਬਿਲਕੁਲ ਬਿਲਕੁਲ
ਇਹ ਨਹੀਂ ਵੀ ਕੋਈ ਭੈਣ ਭਰਾ ਨੇ ਅੱਜ ਤੱਕ ਆਪਾਂ ਨੂੰ ਕਿਸੇ ਨੇ ਉਲਾਂਭਾ ਦਿੱਤਾ ਹੋਵੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਇਹ ਹੋ ਗਈ ਆ ਪਹਿਲੀ ਮੱਝ, ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਤੀ ਹੈ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਠੀਕ ਆ ਜੀ। ਰੇਟ ਪੜਤਾ ਵੀ ਵੀਰ ਨੇ ਵਿੱਚੇ ਮੈਂਸ਼ਨ ਕਰਤਾ, ਸੋ ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਜੇ ਦਿੱਤੇ ਹੋਏ ਨੰਬਰਾਂ ਤੇ। ਇੱਕ ਅਗਲੀ ਤੁਹਾਨੂੰ ਮੱਝ ਦੋਸਤੋ ਅਗਲੀ ਦਿਖਾਉਣੇ ਆ, ਇਹ ਵੀ ਮੱਝ ਬਿਲਕੁਲ ਤਾਜ਼ੀ ਤੇ ਨਵੀਂ ਨਕੋਰ ਜਿਹੜੀ ਸੂਈ ਆ, ਠੀਕ ਆ। ਆਹ ਦੇਖੋ,
ਇਹ ਵੀ ਸੰਧੂ ਸਾਹਿਬ ਵੇਖੋ, ਸਿੰਗੀ ਇਹਦੀ ਵੇਖੋ, ਵੇਖੋ ਆ ਵੇਖੋ ਛੋਟੇ,
ਲਓ ਜੀ, ਠੀਕ ਆ ਜੀ, ਆਹ ਦੇਖੋ।
ਇਹ ਵੀ ਨਗੀਨਾ ਹੀ ਜੇ ਸੰਧੂ ਸਾਹਿਬ।
ਅੱਛਾ ਤੇ ਸਰਪੰਚ ਸਾਹਿਬ ਇਹ ਸੂਆ ਕਿੰਨਵਾਂ ਫਿਰ ਸੂਈ?
ਇਹ ਸੂਆ ਦੂਜਾ ਜੀ, ਦੂਜਾ।
ਦੂਜਾ। ਕੋਈ ਪੱਕ ਪੁੱਕ ਕੇ ਬਣੀ ਲੱਗਦੀ ਮੈਨੂੰ, ਜਾਂ ਫਿਰ ਥੋੜੀ ਜਿਹੀ ਸੂਬਿਆਂ ਦੇ ਵਿੱਚ ਮੈਨੂੰ ਲੱਗਦੀ ਹੈ ਵੀ।
ਹਾਂ ਨਹੀਂ, ਬਾਕੀ ਘਰੋਂ ਆਈ ਆ ਜੀ, ਇਹ ਵੀ ਮੱਝ ਘਰੋਂ ਆਈ ਆ, ਇਹ ਵੀ ਦੂਜਾ ਸੂਆ ਹੈ ਕਰੈਕਟ।
ਅੱਛਾ ਜੀ, ਠੀਕ ਹੈ ਠੀਕ ਹੈ। ਦਿਨ ਕਿੰਨੇ ਹੋ ਗਏ ਸੂਈ ਨੂੰ?
ਡੇਢ ਨੂੰ ਜਾਓ ਮਗਰੇ ਦੇ ਕੱਟੀ ਆ।
ਲਓ ਜੀ, ਤੇ ਅੱਜ 8 ਦਿਨ ਹੋ ਗਏ ਸੂਈ ਨੂੰ?
ਹਾਂਜੀ, 8 ਦਿਨ ਹੋ ਗਏ ਜੀ।
8 ਦਿਨ। ਲਓ ਜੀ, ਉਹ ਕੱਟੀ ਨੂੰ ਉਠਾ ਦਈਏ, ਵਿਖਾਈਏ।
ਉਹ ਕੱਟੀ ਆ ਵੇਖੋ ਸੰਧੂ ਸਾਹਿਬ, ਬੜੀ ਸ਼ੌਕੀਨ ਝੋਟੀ ਆ ਜੀ, ਵੇਖੋ।
ਕੱਟੀ ਬਹੁਤ ਨਿੱਗਰ ਆ ਦੋਸਤੋ, ਮੈਂ ਆਪ ਵੀ ਤੁਸੀਂ ਵੇਖੋ ਹਾਈਟ ਕੱਦ ਵੇਖੋ, ਠੀਕ ਆ ਜੀ। ਤੇ ਬਾਕੀ ਥਣ ਲੇਵਾ ਵੀ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ। ਥਣਾਂ ਦੀ ਸਪੇਸ ਬੇਸ਼ੱਕ ਥੋੜ੍ਹੀ ਜਿਹੀ ਘੱਟ ਵਿਖਾਉਂਦੀ ਆ, ਠੀਕ ਆ ਜੀ, ਘੱਟ ਸਪੇਸ ਤੁਹਾਨੂੰ ਨਜ਼ਰ ਆਊਗੀ ਵੇਖਣ ਦੇ ਵਿੱਚ। ਪਰ ਦੁੱਧ ਸਰਪੰਚ ਸਾਹਿਬ ਹੁਣ ਕਿੰਨਾ ਚਵਾ ਦਾਂਗੇ 8 ਦਿਨਾਂ ਦੀ ਸੂਈ ਥੱਲੇ?
ਦੁੱਧ ਹੁਣ ਸੰਧੂ ਸਾਹਿਬ ਬਿਲਕੁਲ ਜਿਹੜਾ ਆਪਾਂ ਚਵਾ 10 ਲੀਟਰ।
10 ਲੀਟਰ।
ਹਾਂਜੀ, ਬਿਲਕੁਲ ਜਿਹੜਾ ਆਪਾਂ ਚਵਾ ਸਕਦੇ ਹਾਂ ਦੋਵੇਂ ਟਾਈਮ, ਭੈਣ ਭਰਾ ਜਿਹੜਾ ਮਰਜ਼ੀ ਚਵਾਈ ਕਰੇ ਆ ਕੇ।
ਅੱਛਾ ਜੀ, ਤਾਂ ਚਬਾਈ ਚਬੂਈ ਐਵੇਂ ਪੋਲੀ ਬਿਲਕੁਲ।
ਬਿਲਕੁਲ ਬਿਲਕੁਲ ਜੀ, ਚਵਾਈ ਓਕੇ, ਪੋਲੀ ਬਿਲਕੁਲ ਪਾਸ ਆ ਜੀ।
ਠੀਕ ਹੈ ਜੀ।
ਭਾਵੇਂ ਕੋਈ ਦੋ ਟਾਈਮ ਭੈਣ ਭਰਾ ਕੇ ਆਪਦੀ ਤਸੱਲੀ ਕਰ ਲੇ।
ਲਓ ਵੀ ਬਾਕੀ ਦੋਸਤੋ ਮੱਝਾਂ ਜਿਹੜੀਆਂ ਦੋਵੇਂ ਪੂਰੀਆਂ ਚਵਾਈਆਂ ਕਰਕੇ ਤਸੱਲੀ ਨਾਲ ਦਿਖਾ ਦਾਂਗੇ। ਕੋਈ ਧਾਰ ਦੀ ਵੱਧ ਘੱਟ ਹੋਈ ਤੇ ਆਪਾਂ ਜ਼ਰੂਰ ਵੀਡੀਓ ਦੇ ਵਿੱਚ ਦੱਸ ਦਿਆਂਗੇ ਤਸੱਲੀ ਦੇ ਨਾਲ, ਠੀਕ ਆ। ਜਿਹੜਾ ਥੱਲੇ ਬੱਚਾ ਇਹਦੇ ਮਗਰ ਉਹ ਕੱਟੀ ਦਿਖਾ ਦਿੰਨੇ ਆ। ਸੋ ਬਹੁਤੇ ਵੀਰ ਬਾਅਦ ਵਿੱਚ ਦੋਸਤੋ ਮਿਸ ਹੋ ਜਾਈਦਾ ਕਿ ਨਾ ਬੱਚਾ ਦਿਖਾਉਣੋਂ। ਆਹ ਮਗਰ ਕੱਟੀ ਹੈ ਜੀ, ਠੀਕ ਆ। ਇਹ ਮਗਰ ਕੱਟੀ ਆ, 8 ਕੁ ਦਿਨਾਂ ਦਾ ਸੂਆ ਤੇ ਮੱਝ ਤੁਸੀਂ ਪੂਰੀ ਦੇਖ ਲਓ, ਫੇਸ ਕੁਆਲਿਟੀ ਆਹ ਦੇਖੋ ਜੀ, ਆਹ ਦੇਖੋ,
ਦੇਖੋ ਸੰਧੂ ਸਾਹਿਬ, ਥੋੜਾ ਜਿਹਾ ਵੇਖੋ ਸਿੰਗੀ ਵੇਖੋ ਸੰਧੂ ਸਾਹਿਬ।
ਆਹ ਲਓ, ਲਓ ਜੀ, ਠੀਕ ਹੈ ਜੀ। ਆਹ ਦੇਖੋ, ਤੇ ਇਹਨੂੰ ਖੋਲ ਕੇ ਤੋਰ ਗਏ ਜੀ, ਠੀਕ ਆ।
ਤੋਰੀਏ ਜੀ, ਜਾਓ।
ਬਾਕੀ ਤੋਰ ਕੇ ਦਿਖਾ ਦਿੰਦੇ। ਹਾਈਟ ਕੱਦ ਵੱਡਾ ਜੀ ਇਹਦਾ, ਠੀਕ ਆ। ਹਾਈਟ ਵੱਡੀ ਆ ਤੇ ਵਜਨ ਲੋਡ ਇਹਦਾ ਵੀ ਤਕਰੀਬਨ ਪੂਰਾ ਇੱਕ ਹਿਸਾਬ ਦੀ ਪੂਰੀ ਗੁਲਾਈ ਦੇ ਵਿੱਚ ਆ ਦੋਸਤੋ, ਠੀਕ ਆ ਜੀ। ਪਿੱਠ ਪੁੱਠੇ ਤੋਂ ਤੁਸੀਂ ਵੇਖ ਸਕਦੇ ਹੋ, ਅੰਦਾਜ਼ਾ ਲਾ ਲਿਓ ਵੀ ਵੱਡੀ ਮੱਝ ਆ, ਰਾਜੀ ਆ ਪੂਰੀ, ਵਜਨ ਲੋਡ ਪੂਰਾ ਹੈਗਾ, ਠੀਕ ਆ। ਤੇ 10 ਕਿਲੋ ਜਿਹੜਾ ਨੈਟ ਆ ਦੁੱਧ ਆ ਉਹ ਹਾਜ਼ਰ ਆ। ਇੱਕ ਟਾਈਮ ਜਿਹੜੀ ਦੋਸਤੋ ਚਵਾਈ ਉਹ ਆਪਾਂ ਤੁਹਾਨੂੰ ਕਰਕੇ ਦਿਖਾ ਦਾਂਗੇ, ਠੀਕ ਹੈ ਜੀ। ਸੋ ਬਾਕੀ ਟਾਈਮ ਤੋਂ ਟਾਈਮ ਕੋਈ ਵੀਰ ਚਵਾਈ ਕਰੇ, ਠੀਕ ਹੈ ਜੀ, ਕੋਈ ਟਾਈਮ ਤੋਂ ਟਾਈਮ ਚਵਾਈ ਕਰੇ। ਥੋੜ੍ਹਾ ਜਿਹਾ ਆਪਾਂ ਨੂੰ ਹੁੰਦਾ ਵੀ ਦੋਸਤੋ ਥੋੜ੍ਹਾ ਜਿਹਾ ਪਹੁੰਚ ਕਰਦੇ ਕੁਰਦੇ ਥੋੜ੍ਹਾ ਜਿਹਾ ਅੱਗਾ ਪਿੱਛਾ ਲੇਟ ਹੋ ਜਾਈਦਾ। ਫਿਲਹਾਲ ਫਿਰ ਵੀ ਜਿਹੜੀ ਚਵਾਈ ਆ ਪੂਰੀ ਕਰਕੇ ਤੁਹਾਨੂੰ ਦਿਖਾ ਦਾਂਗੇ। ਉਸ ਤੋਂ ਬਾਅਦ ਕੋਈ ਵੀਰ ਆਪਦੀ ਡੰਗ ਖਾਲੀ ਕਰਕੇ 2 ਟਾਈਮ ਦੀ ਚਵਾਈ ਕਰ ਲੇ, ਕੋਈ 3 ਟਾਈਮ ਦੀ ਕਰ ਲੇ, ਠੀਕ ਹੈ ਜੀ। ਆਹ ਦੇਖੋ ਚਵਾਈ ਦੋਸਤੋ ਕਰਕੇ ਦਿਖਾ ਦਾਂਗੇ। ਦਰਮਿਆਨੀ ਜੀ ਜਿਹੜੀ ਇੱਕ ਸਾਈਡ ਹੈਗੀ ਉਲਟ ਬਹਿਣੀ ਵਾਲੀ ਰੱਖਦੀ ਆ, ਠੀਕ ਆ, ਪਰ ਚਵਾਈ ਕਰਕੇ ਦਿਖਾ ਦਾਂਗੇ ਵੀ ਕੋਈ ਧਾਰ ਵੱਧ ਘੱਟ ਕਿਸੇ ਤਰ੍ਹਾਂ ਦਾ ਕੋਈ ਮਸਲਾ ਆ ਉਹ ਵੀ ਦੱਸ ਦਾਂਗੇ, ਠੀਕ ਹੈ ਜੀ। 10 ਕਿਲੋ ਦੁੱਧ ਹਾਜ਼ਰ, ਕੋਈ ਗੱਲ ਨਹੀਂ, ਸੰਭਲ ਕੇ ਲੈ ਜਾਓ ਜੀ, ਸੰਭਲ ਕੇ, ਕੋਈ ਗੱਲ ਨਹੀਂ, ਭੱਜੇ ਨਾ ਪਸ਼ੂ ਹੈ।
ਉਹ ਡਰਦੀ ਜੇ ਮੁੰਡਿਆ। ਹਟ, ਮੈਂ ਪੱਕੀ ਗੱਲ ਕਰ।
ਆਹ ਲਓ ਜੀ, ਠੀਕ ਆ। ਅੱਛਾ, ਮੁੱਲ ਕੀ ਕਰਦੇ ਆ ਜੀ ਇਹਦਾ ਆਪਾਂ?
ਪਿਆਸ ਆਪਾਂ ਮੁੱਲ ਇਹਦਾ ਝੋਟੀ ਆ ਜੀ 82,000 ਰੁਪਇਆ ਸੰਧੂ ਸਾਹਿਬ, ਬਿਲਕੁਲ ਜਿਹੜਾ ਹਾਂ ਨਾਲ ਆ ਜੀ।
82। ਹਾਂ ਨਾ ਲੈਣ ਦੇਣ ਵਾਲੀ ਗੱਲ ਹੀ ਹੈ।
ਹਾਂ ਬਿਲਕੁਲ ਲੈਣ ਦੇਣ ਵਾਲੀ ਗੱਲ ਆ, ਉਹ 'ਚੋਂ ਥੋੜਾ ਬਹੁਤਾ ਹੀ ਮਾਨਤਾਨ ਹੋਊਗਾ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, 82,000 ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ, ਮਾਨਤਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਬੱਚਾ ਬੁੱਚਾ ਲਾ ਕੇ ਚਵਾਈ ਜਿਹੜੀ ਦੋਸਤੋ ਤਸੱਲੀ ਨਾਲ ਕਰਾਵਾਂਗੇ। ਸੋ ਵੀਡੀਓ ਨੂੰ ਤਸੱਲੀ ਨਾਲ ਦੇਖ ਲਿਓ, ਮੇਰਾ ਵਾਰ-ਵਾਰ ਕਹਿਣ ਦਾ।
ਚਵਾ ਫਿਰ ਸੰਧੂ ਸਾਹਿਬ, ਚਵਾ ਬਹੁਤ ਪੋਲੀ, ਚੋਣ ਚਾਂ ਚ ਬਹੁਤ ਵਧੀਆ ਜੀ। ਚਵਾ ਚੂ ਬਹੁਤ ਇਹਨੂੰ ਲੱਗਾ ਕਰਮ ਵਾਲੀ ਨੂੰ, ਬੜੀ ਪੋਲੀ ਆ ਚੋਣ ਚ
ਹੂੰ ਬਿਲਕੁਲ ਜੀ, ਬਿਲਕੁਲ। ਤੇ ਚਲੋ ਉਹ ਆਪਾਂ ਸਰਪੰਚ ਸਾਹਿਬ ਦਿਖਾਈ ਦੇਣਾ ਸਾਰਾ ਕੁਝ।
ਝੋਟੀ। ਹਾਂਜੀ ਬਿਲਕੁਲ ਚਵਾ ਕਰਕੇ
ਤੇ ਦੋ ਮੱਝਾਂ ਨੇ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਸੀ। ਇੱਕ ਤੁਹਾਨੂੰ ਗੱਭਣ ਝੋਟੀ ਦਿਖਾਉਣੇ ਆ, ਪੂਰੀ ਕੋਕਾ ਪੀਸ ਕਹਿ ਦਿੰਦੇ ਨੇ ਨਗੀਨਾ।
ਆਹ ਕੋਕਾ ਜੀ ਨਾਗਨ ਇਹਨੂੰ ਆਂਦੇ ਆ।
ਆਹ ਲਓ, ਆਹ ਲਓ ਜੀ।
ਵੇਖੋ ਜੀ।
ਅੱਛਾ ਜੀ, ਇਹਦੇ ਦਿਨ ਕਿੰਨੇ ਕੁ ਅਜੇ ਸੂਣ ਚ?
ਇਹ ਤਾਂ ਹਫਤਾ ਵੇਖੋ ਜੀ, ਮੈਨੂੰ ਲੱਗਦਾ ਲੈ ਜੂ।
ਇੱਕ ਹਫਤਾ ਲੈ ਜੂ।
ਹਾਂ, ਹਫਤਾ ਲੈ ਜੂ ਝੋਟੀ ਵਾਲੇ ਜੀ, ਬੜੀ ਸ਼ੌਕੀਨ ਝੋਟੀ ਆ।
ਹਾਂ, ਆਹ ਲਓ ਜੀ, ਠੀਕ ਆ। ਸਿੰਗੀ ਸੁੰਗੀ ਵੇਖੋ, ਬਹੁਤ ਸੋਹਣੀ ਆ ਤੇ ਪਿਆਰੀ ਝੋਟੀ ਆ, ਚੰਗੀ ਸੇਵਾ ਸੁਵਾ ਦੇ ਵਿੱਚ ਇਹ ਵੀ ਪਲੀ ਆ, ਠੀਕ ਆ।
ਸਿੰਗੀ ਸੁੰਗੀ ਵੇਖੋ ਜੀ ਇਹ ਤਾਂ। ਹਾਂ, ਬੜੀ ਜੀ ਬੜੀ ਸ਼ੌਂਕ ਨਾਲ ਪਾਲੀ ਆ, ਆਪਣੇ ਬੰਦਿਆਂ ਕੋਲ ਆਈ ਆ ਜੀ, ਭੈਣ ਭਰਾ ਕੋ।
ਅੱਛਾ ਜੀ।
ਬੜੀ ਉਹਨਾਂ ਸ਼ੌਂਕ ਨਾਲ ਪਾਲੀ ਆ ਜੀ ਇਹ। ਆਪਣੇ ਆਪਣੇ ਆਪ ਦੇ ਆ, ਉਹਨਾਂ ਕੋਲ ਆਈ ਆ ਤੇ ਸ਼ੁਰੂ ਤੋਂ ਉਹਨਾਂ ਬੜੀ ਰੀਝ ਨਾਲ ਪਾਲਿਆ ਜੀ ਝੋਟੀ ਨੂੰ ਇਹਨੂੰ।
ਹਾਂ ਬਿਲਕੁਲ। ਮੈਂ ਨਾ ਵੀ ਦੱਸੀ ਜਾਂਦੀ ਰੀਝ ਲੱਗੀ ਅਗਲੇ ਦੀ ਹੈਂ।
ਦਿੱਸੀ ਜਾਂ ਰੀਝਾਂ ਪੂਰੀਆਂ ਲਾਈਆਂ ਜੀ ਉਹਨਾਂ ਇਹਦੇ ਤੇ।
ਬਿਲਕੁਲ ਚੰਗੀ ਸੇਵਾ ਦੇ ਵਿੱਚ ਹੀ ਐਡਾ ਪਸ਼ੂ ਵੇਖਣ ਚ ਮਿਲਦਾ।
ਬੜੀ ਫਿਰ ਸੀਲ ਠੰਡੀ ਵੇਖੋ ਜੀ, ਬਹੁਤ ਜ਼ਿਆਦਾ ਕਰਮ ਵਾਲੇ।
ਲਓ, ਆ ਲਓ, ਲਓ ਜੀ, ਤੇ ਇਹਨੂੰ ਹਿੱਕ ਕੇ ਮਾੜਾ ਦਿਖਾਓ ਪਿੱਛੋਂ ਜੀ। ਆ ਲਓ,
ਵੇਖੋ ਜੀ,
ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਆਹ ਆਰਡਰ ਕੁਆਲਿਟੀ ਵੇਖੋ, ਠੀਕ ਆ। ਤੇ ਆਹ ਦੇਖੋ ਜੀ,
ਵੇਖੋ ਜੀ ਸੰਧੂ ਸਾਹਿਬ,
ਠੀਕ ਆ। ਬਾਕੀ ਆਹ ਥਣ ਹੈਗਾ,
ਥਣਾਂ ਦੇ ਵਿੱਚ ਗੈਪ ਵੇਖੋ।
ਸਪੇਸ ਕਾਫੀ ਚੰਗੀ ਸੀ, ਠੀਕ ਆ ਜੀ। ਆਪਸੀ ਥਣਾਂ ਦੀ ਤੇ ਚਾਰੇ ਪੈਰ ਧੋਤੇ ਆ,
ਆਹ ਦੇਖੋ ਜੀ ਸੰਧੂ ਸਾਹਿਬ, ਦੇਖੋ ਇਹ ਸਭ
ਠੀਕ ਆ। ਮਿਲਕ ਵੇਨ ਕਾਫੀ ਵਧੀਆ ਤੇ ਸਾਰੀ ਓਵਰਆਲ ਝੋਟੀ ਸਾਰੀ ਖੂਬਸੂਰਤ ਆ, ਚੰਗੀ ਝੋਟੀ ਆ, ਪਸੰਦ ਆਊਗੀ।
ਮਿਲਕ ਵੇਣ।
ਸ਼ੌਕੀਨ ਵੀਰਾਂ ਦੇ ਲਈ ਆ, ਜਿਹੜੇ ਵੀਰ ਅੱਗੇ ਪਹਿਲਣ ਦੂਜਣ ਝੋਟੀ ਲੱਭ ਰਹੇ ਹੋ। ਦੂਜਾ ਸੂਆ ਸੂਣ ਵਾਲੀ ਆ ਦੋਸਤੋ, ਦਿਨ ਲੈ ਜੂ ਹਜੇ, ਠੀਕ ਆ। ਵੈਸੇ ਨਾਰਮਲੀ ਤਿਆਰੀ ਤੇ ਆ, ਜੇਕਰ ਸਫ਼ਰ ਦੇ ਵਿੱਚ ਜਾਂਦੀ ਹੈ, ਪਰ ਫਿਰ ਵੀ ਕੋਈ 4 ਦਿਨ 5 ਦਿਨ ਕੱਢਦੀ ਆ, ਠੀਕ ਆ।
ਅੱਛੇ ਤਾਂ ਲੈ ਜੂ ਜੀ, ਲੈ ਜੂ।
ਲੈ ਜੂ 5-6 ਦਿਨ।
ਹਾਂ, ਲੈ ਜੂ, ਲੈ ਲੈ ਛੱਡ ਦੇ, ਲੈ ਜੂ।
ਲਓ ਜੀ, ਖੋਲ ਕੇ ਦਿਖਾ ਦਿਓ ਜੀ।
ਡਰਦੀ ਜ਼ਿਆਦਾ ਭੱਜੂਗੀ।
ਆਹ ਦੇਖੋ ਜੀ, ਠੀਕ ਆ। ਸੋ ਸੈਕੰਡ ਟਾਈਮਰ ਝੋਟੀ ਦੋਸਤੋ ਸੂਵੇਗੀ, ਠੀਕ ਹੈ ਜੀ। ਦੂਜਾ ਸੂਆ ਸੂਣਾ ਝੋਟੀ ਨੇ। ਬਾਕੀ ਹਵਾਨਾ ਤੁਸੀਂ ਵੇਖ ਸਕਦੇ ਦੋਸਤੋ, ਕਾਫੀ ਸੋਹਣਾ ਬਣਾਇਆ, ਠੀਕ ਆ। ਇੱਕ ਸਾਈਡ ਮੈਨੂੰ ਵੈਸੇ ਥੋੜ੍ਹੀ ਦਰਮਿਆਨੀ ਜਿਹੜੀ ਦੋਸਤੋ ਭਲ ਵੀ ਮਹਿਸੂਸ ਹੁੰਦੀ ਆ, ਨਾਰਮਲੀ ਪਸ਼ੂਆਂ ਦੇ ਵਿੱਚ ਪੈ ਜਾਂਦੀ ਆ। ਬਾਕੀ ਥਣ ਲੇਵਾ ਪੱਧਰ ਵਿਖਾਲਾ, ਉਹ ਤੁਸੀਂ ਆਪ ਵੀ ਆਣ ਕੇ ਤੇ ਜੱਜਮੈਂਟ ਲਾ ਸਕਦੇ ਜੀ, ਠੀਕ ਆ। ਬਾਕੀ ਤੁਸੀਂ ਖੜੀ ਵੇਖ ਸਕਦੇ ਜੇ, ਖਲੋਣੀ ਝੋਟੀ ਦੀ ਵੀ ਕਾਫੀ ਖੂਬਸੂਰਤ ਆ, ਠੀਕ ਆ ਜੀ। ਤੇ ਥੋੜ੍ਹਾ ਜਿਹਾ ਆਪਾਂ ਹੋਰ ਤੁਹਾਨੂੰ ਜਿਹੜਾ ਤੋਰ ਕੇ ਦਿਖਾਉਣੇ ਆ, ਵੇਖੋ, ਆਹ ਦੇਖੋ, ਠੀਕ ਆ ਜੀ। ਸੋ ਆਲ ਓਵਰ ਜਿੰਨੇ ਵੀ ਆ ਦੋਸਤੋ, ਝੋਟੀ ਬਹੁਤ ਸੋਹਣੀ ਆ, ਪਸੰਦ ਆਊਗੀ, ਆਣ ਕੇ ਆਪਦੀ ਤਸੱਲੀ ਨਾਲ ਅੱਖੀਂ ਦੇਖ ਲਿਓ, ਠੀਕ ਆ। ਬਾਕੀ ਥਣ ਥੁਣ ਪੂਰਾ ਮੁੱਠੀ ਆ, ਆਹ ਦੇਖੋ, ਠੀਕ ਆ। ਅੱਛਾ ਸਰਪੰਚ ਸਾਹਿਬ, ਇਹਦਾ ਲੈਣ ਦੇਣ ਫਿਰ ਕੀ ਰੱਖਿਆ ਹੋਇਆ ਜੀ?
ਇਹ ਤਾਂ
ਸੰਧੂ ਸਾਹਿਬ ਜੀ, ਫੋਨ ਤੇ ਕਰਾਂਗੇ।
ਫੋਨ ਤੇ।
ਹਾਂਜੀ, ਇਹਦਾ ਫੋਨ ਤੇ ਕਰਾਂਗੇ।
ਠੀਕ ਹੈ ਜੀ। ਮਤਲਬ ਕਿ ਤੁਹਾਡੇ
ਵੇਖੋ ਜੀ, ਹਾਲੇ ਕਿਉਂਕਿ ਲੈਂਦੀ ਆ ਤੇ ਫਿਰ ਉਸ ਹਿਸਾਬ ਨਾਲ ਜਿਸ ਤਰ੍ਹਾਂ ਭੈਣ ਭਰਾ ਬਾਕੀ ਹੋਊਗਾ ਜਾਇਜ਼ ਜੀ।
ਚਲੋ ਕੋਈ ਗੱਲ ਨਹੀਂ। ਇਹਦਾ ਜਿਹੜਾ ਮੁੱਲ ਦੋਸਤੋ ਮੁੱਲ ਫੋਨ ਤੇ ਕੀਤਾ ਜਾਊਗਾ, ਠੀਕ ਹੈ ਜੀ।
ਹਾਂ,
ਉਹ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਕੰਟੈਕਟ ਕਾਲ ਕਰਕੇ ਪੁੱਛ ਸਕਦੇ ਜੇ ਵੀ ਕੀ ਰੇਟ ਪੜਤਾ ਹੈਗਾ, ਠੀਕ ਆ, ਜਿਸ ਖਰੀਦਦਾਰ ਵੀਰ ਨੇ ਖਰੀਦਣੀ ਹੈ।
ਬਾਕੀ ਇਹ ਨਹੀਂ ਵੀ ਕਈਆਂ ਭੈਣ ਭਰਾਵਾਂ ਨੂੰ ਹੁੰਦਾ ਵੀ ਖਰੇ ਫੋਨ ਦੇ ਉੱਤੇ ਕਹਿਤਾ ਤੇ ਪਤਾ ਨਹੀਂ ਕੀ ਆ, ਉਹ ਗੱਲ ਸੰਧੂ ਸਾਹਿਬ ਆਪਣੇ ਨਹੀਂ ਹੁੰਦੀ, ਕਿਉਂਕਿ ਜ਼ਿਆਦਾ ਪਿਛਲੀ ਵਾਰੀ ਉਹ ਕਿਹਾ ਸੀ ਤੇ ਉਹ ਕਈ ਭੈਣ ਭਰਾ ਸੋਚਦੇ ਸੀ ਵੀ ਫੋਨ ਤੇ ਕਹਿਤਾ ਇਹਦੇ ਖਰੇ ਪਤਾ ਨਹੀਂ ਕੀ ਆ, ਹਾਂ ਜ਼ਿਆਦਾ ਨਾ ਮੰਗ ਲਏ।
ਹਾਂ ਬਿਲਕੁਲ, ਜ਼ਿਆਦਾ ਨਾ ਕੋਈ ਮੰਗ ਲੈਣਾ।
ਬਿਲਕੁਲ ਇਹ ਗੱਲ ਨਹੀਂ ਆਪਣੀ ਸੰਧੂ ਸਾਹਿਬ ਹੁੰਦੀ, ਬਿਲਕੁਲ ਜਾਇਜ਼ ਪੜਤੇ ਜਿੰਨੇ ਦੀ ਝੋਟੀ ਹੋਊਗੀ ਉਨੇ ਦੀ ਆ।
ਠੀਕ ਹੈ ਜੀ। ਚਲੋ ਜੀ, ਪਸ਼ੂ ਦੇ ਅਕੋਰਡਿੰਗ ਹੀ ਆ ਰੇਟ, ਭਾਅ ਪੜਤਾ ਹਰ ਇੱਕ ਨੇ ਆਪੋ ਆਪਣੀ ਸੋਚ ਸਮਝ ਨਾਲ ਹੀ ਲਾਉਣਾ।
ਹਾਂ, ਬਾਕੀ ਹੈ ਤਿੰਨੇ ਜੀ ਇੱਕ ਦੂਜੀ ਨੂੰ ਤਿੰਨੇ ਪਿੱਛੇ ਛੱਡਦੀਆਂ, ਤਿੰਨੇ ਡੰਗਰਾਂ ਬਿਲਕੁਲ ਆਪਾਂ ਸਾਫ਼ ਲਏ
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਝੋਟੀ ਦੋਸਤੋ ਨਵੀਂ ਆ, ਠੀਕ ਆ, ਨਵੀਂ ਝੋਟੀ ਆ, ਦੂਜਣ ਝੋਟੀ ਆ।
ਨਵੀਂ।
ਸੋ ਬੈਕ ਸਾਈਡ ਤੋਂ ਇੱਕ ਵਾਰ ਤੁਹਾਨੂੰ ਫੇਰ ਆ ਦਿਖਾਉਣੇ ਆ, ਆਹ ਵੇਖੋ ਜੀ, ਠੀਕ ਆ। ਤੇ ਇਹਦਾ ਮੁੱਲ ਜਿਹੜਾ ਦੋਸਤੋ ਖਾਸ ਤੌਰ ਤੇ ਵੀਰਾਂ ਦਾ ਫੋਨ ਤੇ ਕੀਤਾ ਜਾਊਗਾ, ਠੀਕ ਆ। ਤੇ ਬਾਕੀ ਆ ਦੋ ਮੱਝਾਂ ਜਿਹੜੀਆਂ ਨੇ ਇਹ ਤੁਹਾਨੂੰ ਆਪਾਂ ਮੈਂਸ਼ਨ ਕਰਤਾ ਵਿੱਚੇ ਵੀਡੀਓ ਤੇ, ਠੀਕ ਆ ਜੀ। ਚਵਾਈਆਂ ਇਹਨਾਂ ਦੀਆਂ ਬਿਲਕੁਲ ਕਰਕੇ ਦਿਖਾਤੀਆਂ ਨੇ, ਸੋ ਤਸੱਲੀ ਨਾਲ ਇੱਕ ਵਾਰੀ ਦੋ ਵਾਰੀ ਵੀਡੀਓ ਜ਼ਰੂਰ ਦੇਖ ਲਿਓ, ਠੀਕ ਆ। ਤੇ ਸਰਪੰਚ ਸਾਹਿਬ ਬੋਲੀਏ ਨੰਬਰ ਆਪਣੇ ਕੰਟੈਕਟ।
ਨੰਬਰ ਸੰਧੂ ਸਾਹਿਬ 97 ਨੰਬਰ ਜੀ 97799 98961।
ਹਾਂ ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਸਨ ਮੇਰੇ ਨਾਲ ਸਰਪੰਚ ਰਣਵੀਰ ਸਿੰਘ ਜੀ, ਪਿੰਡ ਠੱਠਾ, ਠੀਕ ਹੈ ਜੀ, ਨੇੜੇ ਸ਼ਹਿਰ ਵੀ ਆ, ਪਿੰਡ ਵੀ ਆ ਘਰਿਆਲਾ, ਠੀਕ ਹੈ ਜੀ। ਖਾਸ ਵਿਜ਼ਿਟ ਤੁਸੀਂ ਕਰ ਲਿਓ ਪਿੰਡ, ਤੇ ਪਸ਼ੂ ਜਿੰਨੇ ਤੁਹਾਨੂੰ ਦਿਖਾਤੇ ਆ ਸਾਰੇ ਤਸੱਲੀ ਨਾਲ ਤੁਸੀਂ ਆਣ ਕੇ ਵੇਖ ਸਕਦੇ ਜੇ।
ਲਾਸਟ ਤੇ ਤੁਹਾਡਾ ਵੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਟਾਈਮ ਕੱਢ ਕੇ ਕੀਮਤੀ 'ਚ ਪਹੁੰਚੇ।
ਠੀਕ ਆ ਜੀ, ਮਿਹਰਬਾਨੀ ਵੀਰ ਜੀ, ਮਿਹਰਬਾਨੀ। ਸੋ ਇਹ ਪਸ਼ੂ ਦੋਸਤੋ ਬਿਲਕੁਲ ਤਸੱਲੀ ਵਾਲੇ ਆ, ਤੁਸੀਂ ਆਪਦੀ ਚੁਵਾਈ ਕਰ ਸਕਦੇ ਜੇ, ਕਿਉਂਕਿ 14 ਕਿਲੋ ਵਾਲੀ ਇੱਕ ਮੱਝ ਦਿਖਾਈ ਹੈ, ਕਾਫੀ ਸਟੈਂਡਰਡ ਦੀ ਆ, ਵੱਡੇ ਕੱਦ ਕਾਠ ਦੀ ਆ। ਇਹ ਦੇਖ ਲਿਓ।
ਬਾਕੀ ਦੁੱਧ ਇੱਕ ਤੇ ਕਿਹਾ ਹੁੰਦਾ ਇਹਦਾ ਬਿਲਕੁਲ ਹੈ ਆ ਜੀ ਦੁੱਧ, ਆਪਾਂ ਸੰਧੂ ਸਾਹਿਬ ਇਹਦਾ ਚਵਾਵਾਂਗੇ ਜਿਸ ਤਰ੍ਹਾਂ ਮਰਜ਼ੀ ਭੈਣ ਭਰਾ ਆਪਦੀ ਦੋ ਟਾਈਮ, ਕਿਉਂਕਿ ਆਪਾਂ ਵੀ ਆਪਦੀ ਤਸੱਲੀ ਕਰਕੇ ਦੋ ਟਾਈਮ ਲਿਆਂਦੀ, ਤਾਂ ਆਪਾਂ ਵੀ ਆਨੇ ਵੀ ਜਿਹੜਾ ਭੈਣ ਭਰਾ ਆਪਦੀ ਐਂ ਤਸੱਲੀ ਕਰਕੇ ਚੋ ਕੇ ਦੁੱਧ ਖੜੇ, ਜਿੰਨਾ ਕਿਹਾ ਉਸ ਤੋਂ ਵੱਧ ਹੀ ਹੋਊਗਾ, ਕੋਈ ਘੱਟ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਚਵਾ ਬਹੁਤ ਵਧੀਆ ਲੱਗਾ, ਦੋਵਾਂ ਝੋਟੀਆਂ ਨੂੰ ਬੜਾ ਚਵਾ ਲੱਗਾ ਜੀ, ਚੋਣ ਚਾਣਾ ਹੈ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ।
ਬਾਕੀ ਤੁਹਾਡੇ ਹੁਣੇ ਸਾਹਮਣੇ ਹੋ ਜਾਣਾ, ਤੁਸੀਂ ਵੇਖ ਲੈਣਾ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਕੀ ਆ ਤਾਜ਼ੀਆਂ ਸੂਈਆਂ ਬੱਚੇ ਮਗਰ।
ਬਾਹਰ ਨਹੀਂ ਚਾਹੀਦਾ ਤਾਂ।